ਜਵਾਬ ਤਾਂ ਦੇ ਦਿਓ ਭਾਈ ਸਾਹਿਬ।
ਮੈਂ ਤੇਰੇ ਬੂਥੇ ਤੇ ਮਾਰ।
ਕੀ ਮਾਰੇਗਾ ਕੀ ਮਾਰੇਗਾ ਪੁੱਤ ਦੇ?
ਮਾਰਨਾ ਕਿਹੜੀ ਗੱਲ? ਕਿਹੜੀ ਗੱਲ ਕਰੇ?
ਕੀ ਹੋਇਆ? ਤੂੰ ਚੱਲ ਜਾ, ਪੁਲਿਸ ਨਾਲ ਗੱਲ ਕਰ।
ਇੱਥੇ 10 ਜਣੇ ਆਏ ਯਾਰ, ਰਿਕਾਰਡਿੰਗ ਕਰਦੇ, ਸਾਨੂੰ ਪਤਾ ਲੱਗਣਾ ਕੌਣ ਵਾ।
ਕਹਿ ਤਾਂ ਰਿਹਾ ਪੱਤਰਕਾਰ ਹਾਂ। ਹੁਣ ਨਹੀਂ ਸਮਝ ਆ ਗਈ।
ਤੁਹਾਨੂੰ ਦੱਸ ਰਿਹਾ ਅੱਜ ਗੱਲ। ਕਿਹੜੀ ਗੱਲੋਂ ਗੁੱਸਾ ਕਰ ਰਹੇ ਹੋ?
ਉਹ ਗੁੱਸਾ ਨਹੀਂ, ਫੋਨ ਫੜਿਆ ਯਾਰ।
ਯਾਰ, ਫੋਨ
ਫੋਨ ਕਿੱਦਾਂ ਫੜ ਲਓਗੇ ਯਾਰ? ਫੋਨ ਫੜਨ ਦਾ ਕੀ ਰਾਈਟ ਤੁਹਾਡੇ ਕੋਲ ਯਾਰ? ਕਮਾਲ ਹੋ ਗਈ ਯਾਰ।
ਵੀਰ ਮੇਰੇ,
ਮੇਰਾ ਫੋਨ ਸਿੱਟਦਾ ਨਾ ਯਾਰ।
ਫੋਨ ਥੱਲੇ ਯਾਰ।
ਆਹੀ ਆ ਸਰਦਾਰ ਦਾ ਪਿੱਛੇ ਬੈਠਾ।
ਪਰੇਸ਼ਾਨ।
ਮਾਲਕ ਬਣਿਆ ਬੈਠਾ।
ਵੀਰ, ਸ਼ਾਂਤ ਹੈ ਯਾਰ।
ਨਹੀਂ ਕੋਈ ਇਹ ਬਦਮਾਸ਼ੀ ਕਰਦੇ ਤੁਸੀਂ।
ਹਾਂ, ਬੋਲੋ ਹੁਣ।
ਬੋਲੋ, ਤੁਸੀਂ ਕੀ ਬੋਲਣਾ, ਦੱਸੋ।
ਮੈਂ ਬੋਲਿਆ ਉਹਨਾਂ ਨੂੰ ਆ ਖੜੇ ਭਾਈ, ਇੱਧਰ ਆਓ। ਮੈਂ ਤੁਹਾਨੂੰ ਕੀ ਬੋਲਿਆ? ਤੁਸੀਂ ਰਿਕਾਰਡਿੰਗ ਮੈਂ ਰਿਕਾਰਡਿੰਗ
ਤੁਹਾਨੂੰ ਆਪਾਂ ਤੁਹਾਨੂੰ ਗੱਲ ਕਰ ਹੀ ਨਹੀਂ ਰਹੇ। ਭਾਈ ਸਾਹਿਬ, ਕਰਨੀ ਉਹਨਾਂ ਨੇ ਸਰਦਾਰ ਜੀ ਨਾਲ ਗੱਲ ਹੈ।
ਹਾਂਜੀ, ਇੱਕ ਮਿੰਟ।
ਤੁਹਾਡੇ ਨਾਲ ਤਾਂ ਗੱਲ ਹੀ ਨਹੀਂ ਹੈਗੀ।
ਗੱਲ ਹੀ ਆ।
ਮੈਂ ਤੁਹਾਡੇ ਉਹਨਾਂ ਨਾਲ ਗੱਲ ਹੋ ਰਹੀ ਹੈ।
ਮੈਂ ਤੁਹਾਨੂੰ ਕਹਿੰਦਾ
ਭਾਈ ਸਾਹਿਬ,
ਇੱਕ ਮਿੰਟ, ਮੂਰੇ ਗੱਲ ਹੀ ਉਹ ਤੋਂ ਪੁੱਛ।
ਕੈਮਰੇ ਬੰਦ ਕਰੋ।
ਸੱਚ ਹੈ ਇਹ ਤਾਂ।
ਤੁਸੀਂ ਸਾਡੀ ਵੀਡੀਓ ਕਿਉਂ ਬਣਾਈ ਜਾਂਦੇ ਹੋ?
ਇਹ ਤਾਂ ਸੱਚ ਹੈ ਭਾਜੀ, ਮੇਰੀ ਗੱਲ ਸੁਣੋ, ਇਹ ਤਾਂ ਸੱਚ ਹੈ। ਆਪਾਂ ਝੂਠ ਥੋੜ੍ਹੇ ਬੋਲ ਰਹੇ ਹੋ। ਤੁਸੀਂ ਝੂਠ ਬੋਲ ਰਹੇ ਹੋ। ਇੱਕ ਮਿੰਟ, ਤੁਸੀਂ ਝੂਠ ਬੋਲ ਰਹੇ ਹੋ।
ਸਾਡੀ ਕਿਉਂ ਬਣਾਉਣ ਲੱਗੇ ਹੋ? ਹਾਂਜੀ ਵੀਰੇ, ਕੀ ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਰ, ਮੇਰਾ ਨਾਮ ਸਮਕਸ਼ ਕੁਮਾਰ ਗੋਵਰਧਨ ਹੈ। ਠੀਕ ਹੈ ਸਰ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ। ਆਪਾਂ ਚੰਡੀਗੜ੍ਹ ਗਏ ਸੀ ਪੇਪਰ ਦੇਣ, ਪੇਪਰ ਤੋਂ ਵਾਪਸ ਮੁੜ ਕੇ ਆ ਰਹੇ, ਸਰਕਾਰੀ ਪੇਪਰ ਦੇਣ ਗਏ ਆ। ਇਧਰੋਂ ਆਪਾਂ ਅੰਮ੍ਰਿਤਸਰ ਜਾ ਰਹੇ ਹਾਂ, ਹਾਈਵੇ ਦੇ ਉੱਤੇ ਇਸ ਪੁਲ ਦੇ ਉੱਤੇ, ਮੈਨੂੰ ਲੋਕੇਸ਼ਨ ਨਹੀਂ ਐਗਜ਼ੈਕਟ ਮਾਲੂਮ ਹੈ ਕੀ ਹੈਗੀ ਹੈ। ਠੀਕ ਹੈ ਸਰ, ਆਪਾਂ ਜਾ ਰਹੇ 65 ਦੀ ਸਪੀਡ ਤੇ, ਐਗਜ਼ੈਕਟ 65, ਨਾ 1% ਉੱਪਰ ਨਾ 1% ਥੱਲੇ। ਅੱਗੇ ਸਾਡੇ ਹੈਗੇ ਦੋ ਟਰੱਕ।
ਦੋ ਟਰੱਕ ਅੱਗੇ ਸੀਗੇ?
ਦੋ ਟਰੱਕ ਬਿਲਕੁਲ। ਆਪਾਂ ਆਪਣੀ ਬ੍ਰੇਕ ਮਾਰੀ ਹੈ, ਟਰੱਕਾਂ ਨੂੰ ਕੋਈ ਨੁਕਸਾਨ ਨਹੀਂ। ਪਿੱਛੋਂ ਆ ਕੇ ਜਿਹੜੀ ਆ ਆਪਣਾ ਤੁਸੀਂ ਟੈਂਪੋ ਵੇਖ ਰਹੇ ਹੋ, ਟੈਂਪੋ ਨੇ ਸਾਨੂੰ ਆ ਕੇ ਪਿੱਛੋਂ ਦੀ ਮਾਰਿਆ। ਠੀਕ ਹੈ, ਸਾਡੀ ਗੱਡੀ ਅੱਗੇ ਜਾ ਕੇ ਮੇਰੇ ਹਿਸਾਬ ਨਾਲ ਉਹ ਹੋਂਡਾ ਲੱਗੀ ਆ, ਉਹ ਹੋਂਡਾ ਨਾਲ ਅੱਗੇ ਵੱਜੀ, ਉਹਨਾਂ ਦਾ ਬਸ ਸਿਰਫ ਬੰਪਰ ਦਾ ਜਿਹੜਾ ਨੁਕਸਾਨ ਹੋਇਆ। ਸਾਡਾ ਜਿਹੜਾ ਐਗਜ਼ੈਕਟ ਗੱਡੀ ਦਾ ਸਾਰਾ ਨੁਕਸਾਨ ਹੋਇਆ ਸਰ।
ਅੱਛਾ ਜੀ।
ਬਿਲਕੁਲ ਸਰ।
ਤੇ ਜਿਹੜੀ ਉਹ ਗੱਡੀਆਂ ਵਿੱਚ ਵੱਜੀ ਹੈ ਜੀ ਤੁਸੀਂ ਕਹਿੰਦੇ ਹੋ, ਤੇ ਉਹਦਾ ਡਰਾਈਵਰ ਠੀਕ ਹੈ?
ਡਰਾਈਵਰ ਸਰ ਬਿਲਕੁਲ ਓਕੇ। ਸਾਡੇ ਜਿਹੜੇ ਤਿੰਨ ਮੈਂਬਰ ਹੈਗੇ ਸਾਡੀ ਗੱਡੀ ਦੇ ਵਿੱਚ, ਮੈਂ, ਮੇਰਾ ਬ੍ਰਦਰ ਤੇ ਮੇਰਾ ਫਰੈਂਡ। ਸਾਰੇ ਓਕੇ ਹੈਗੇ ਆਪਾਂ।
ਕਿਸੇ ਸੱਟਾਂ ਚੋਟਾਂ ਤਾਂ ਨਹੀਂ ਲੱਗੀਆਂ?
ਨਹੀਂ ਸਰ, ਥੋੜਾ ਜਿਹਾ ਬ੍ਰਦਰ ਦੇ ਜਿਹੜੀ ਲੱਗੀ ਹੈ, ਪਰ ਉਹ ਜਿਹੜੀ ਹੈ ਕਿ ਹਾਂ ਵੀ ਓਕੇ ਹੈਗਾ ਬਿਲਕੁਲ।
ਕਿੰਨੀਆਂ ਗੱਡੀਆਂ ਟਕਰਾਈਆਂ?
ਆਲਮੋਸਟ ਸਰ ਤਿੰਨ ਗੱਡੀਆਂ ਟਕਰਾਈਆਂ।
ਕਿਹੜੀਆਂ ਗੱਡੀਆਂ ਸੀ?
ਸਰ, ਇੱਕ ਬਲੈਰੋ ਹੈਗੀ ਟਰਾਲੇ ਵਾਲੀ, ਜਿਹੜੀ ਸਾਡੇ ਵਿੱਚ ਅੱਗੇ ਵੱਜੀ ਹੈ, ਸਾਡੀ ਹੈਗੀ ਸਵਿਫਟ ਡਿਜ਼ਾਇਰ। ਅੱਗੇ ਹੈਗੀ ਹੋਂਡਾ ਦੀ ਇੱਕ ਲੱਗੀ ਹੈ, ਹੋਂਡਾ ਦੀ।
ਕੀ ਤੁਹਾਡਾ?
मेरा नाम रमन वर्मा भाजी।
ਹਾਂ ਰਮਨ ਜੀ, ਕੀ ਹੋਇਆ ਕੀ ਆ? ਸ਼ਿਵਪੁਰੀ ਪੁਲ ਦੇ ਉੱਤੇ ਖੜੇ ਹੋਏ ਆ ਤੁਸੀਂ ਤੇ
मैं भाजी, मैं बताता हूँ, मैं हरियाणा से चला, मेरा डेली अप डाउन का काम है भाजी, जलंधर इमिग्रेशन का मेरा काम है। तो मैं और मेरा मामे हम दोनों ही जा रहे थे, तो यहाँ पे ना एक गाड़ी खड़ी थी, HO PB 10 number गड्डी खड़ी थी यहाँ पे, ठीक है। वो मेरे ख्याल से दारू बियर जो भी पी रहे थे, क्योंकि लाइट नहीं है यहाँ पे कुछ भी, और बीच में ये खड़ा था। मेरी गाड़ी भाजी बिल्कुल प्रॉपर 80 की स्पीड पर आ रही थी।
जैसे पास में पहुंची, पीछे से पिक्का लगा है भाजी मेरी गाड़ी पे, तो मैंने अपनी गाड़ी बचाते बचाते भाजी उधर ले गया। गाड़ी गिरने लगी थी तो मैंने अपनी गाड़ी बचा ली। फिर मैंने देखा कि मैंने जैसे मुड़ के देखा, वो बंदा भागने की कोशिश करी, मैंने उसको पकड़ने की कोशिश करी, वो भाग गया। फिर मैंने देखा कि यार ये दोनों गाड़ी, फिर हमने इनको बंदों को निकालने की कोशिश करी। इतने में लोग आए, उन्होंने भाजी हेल्प करी।
कितने लोगों के चोटें लगी?
भाजी, लोगों को तो हमारी गाड़ी में हम दो ही थे बस, हमारी गर्दन में थोड़ी वो चाहिए, लेकिन ज़्यादा गंभीर किसी को नहीं है भाजी।
प्रशासन आया मौके पे?
हाँ जी, पुलिस को मैंने 112 नंबर डायल किया था, पुलिस तुरंत पहुंच गई भाजी।
पुलिस का क्या कहना अभी, आरोपियों को पकड़ा गया जो इसने हिट किया है?
वो पुलिस का ही काम है करने का, जो पुलिस ने करेगी, बाकी जो भी है।
ਫਿਰ ਪਹਿਲੀ ਗੱਲ ਤਾਂ ਇਹ ਹੈ ਵੀ ਜਿੱਦਾਂ ਹੁਣ ਦੱਸ ਰਹੇ ਆ, ਲਾਈਟਾਂ ਕਿਉਂ ਨਹੀਂ ਚੱਲ ਰਹੀਆਂ?
ਚਲੋ ਪੈਸਾ ਲੱਗ ਜੂਗਾ।
ਰੀਜ਼ਨ ਦੱਸੋ। ਦੂਸਰੀ ਗੱਲ, PB 10 number ਗੱਡੀ ਹੈ, ਕਿੱਥੇ ਗਈ ਨੇ ਉਹ? ਉਹ ਪਹਿਲੇ PB 10 ਗੱਡੀ ਨੰਬਰ ਕਿੱਥੇ ਹੈ?
ਚੌਥੀ ਗੱਡੀ ਭਾਈ ਨਹੀਂ ਦੇਖ ਰਹੀ।
ਚੌਥੀ ਗੱਡੀ ਨੰਬਰ ਦੱਸੋ ਕਿੱਥੇ ਹੈ? ਦੂਜੀ ਗੱਲ, ਆ ਕੰਪਨੀ ਦੀ ਗੱਡੀ ਹੈ, ਕੱਲ ਕਲੇਮ ਨੂੰ ਇਸ਼ੂ ਆਂਦਾ, ਇਹਦੇ ਏਅਰ ਬੈਗ ਕਿਉਂ ਨਹੀਂ ਖੁੱਲੇ? ਕੰਪਨੀ ਨੂੰ ਪੁੱਛੋ ਏਅਰ ਬੈਗ ਕਿਉਂ ਨਹੀਂ ਖੁੱਲੇ ਇਹਦੇ? 5 ਸਟਾਰ ਦੇ ਰਹੀ ਹੈ ਜੀ ਸਾਡੀ ਗੱਡੀ, 5 ਕਿੱਥੇ 5 ਸਟਾਰ ਇਹਦੀ? ਠੀਕ ਹੈ, ਸਰਕਾਰਾਂ ਖੜੀਆਂ ਨੇ, ਟੈਕਸ ਭਰ ਰਹੇ ਆ ਆਪਾਂ, ਚਲਾਨ ਮਿੰਟ ਮਿੰਟ 90 ਸਪੀਡ ਤੇ ਚਲਾਣਾ, 80 ਸਪੀਡ ਤੇ ਗੱਡੀ, ਲਾਈਟਾਂ ਕਿਉਂ ਨਹੀਂ ਚਲਾ ਰਹੇ ਨੇ? ਇਹ ਕੀ ਬਿੱਲ ਆਉਂਦਾ ਇਹਦਾ? ਰੀਜ਼ਨ ਦਿਓ। ਮਤਲਬ ਕਿ ਆਪਾਂ ਭਰਨ ਜੋਗੇ ਹੀ ਆ, ਸਾਈਡ ਸੇਫਟੀ ਕੋਈ ਨਹੀਂ। ਗੱਡੀ ਲੱਗੀ PB 10 number ਗੱਡੀ ਕਿੱਥੇ ਪਹਿਲਾਂ ਉਸ ਨੂੰ ਉਹ ਗੱਡੀ ਦਿਖਾਓ। ਭੱਜ ਗਏ, ਲੱਭੋ ਕੈਮਰੇ ਕਿੱਥੇ ਆ?
ਕੈਮਰੇ ਹੈ ਹੀ ਨਹੀਂ ਇੱਥੇ।
ਨਾ ਕੋਈ ਕੈਮਰਾ, ਨਾ ਕੋਈ ਲਾਈਟ ਹੈ। ਕਹਿੰਦੇ ਵੀ ਲੁਧਿਆਣਾ ਗ੍ਰੀਨ ਸਿਟੀ, ਕਿੱਥੇ ਗ੍ਰੀਨ ਸਿਟੀ ਹੈ ਜੀ?
ਨੈਸ਼ਨਲ ਹਾਈਵੇ
ਭਾਈ, ਨੈਸ਼ਨਲ ਹਾਈਵੇ ਹੈ।
ਭਾਈ, ਹਾਈਵੇ ਤਾਂ ਹੁੰਦਾ ਕੈਮਰਾ।
ਨੈਸ਼ਨਲ ਹਾਈਵੇ ਤੇ ਭਾਈ ਲਾਈਟ ਚਾਹੀਦੀ ਹੈ।
ਭਾਈ, ਹਾਈਵੇ ਜਦੋਂ ਚੜ੍ਹਦੇ ਆ, ਜਦੋਂ ਉਤਰਦੇ ਆ ਹੁੰਦਾ।
ਲਿੰਕ ਰੋਡ ਤੇ ਬੰਦਾ ਵੈਸੇ ਲਿਮਟ ਰੱਖੀ 40 ਦੀ ਹੈ।
ਇਹ ਤੁਹਾਨੂੰ ਵੀ ਪਤਾ। ਜਦੋਂ ਚੜ੍ਹਦੇ ਉਤਰਦੇ ਆ ਹੁੰਦਾ ਕੈਮਰਾ।
ਲਿੰਕ ਰੋਡ ਤੇ 40 ਲਿਮਟ ਹੈ, 90 ਦੀ ਸਪੀਡ ਹੈ, ਬੰਦੇ 80 ਸਪੀਡ ਤੇ ਆਹ ਕਾਂਡ ਜੀ, 80 ਸਪੀਡ ਤੇ ਦੇਖੋ।
ਹੋਣਾ ਚਾਹੀਦਾ। ਅਸੀਂ ਹੈਲਮਟ ਨਾ ਪਾ ਕੇ ਜਾਈਏ, ਨਾਲ ਹੀ ਕੈਮਰਾ ਚਲਾਨ ਹੋ ਜਾਂਦਾ।
ਠੀਕ ਹੈ ਵੀ ਮਤਲਬ ਸਾਡੇ ਸਿਰਫ ਮਤਲਬ ਚਲਾਨ ਭਰੋ, ਫੈਸਿਲਿਟੀ ਕੀ ਹੈ? ਤੇ ਉਹ ਕਿੱਥੇ ਆ? ਕਿੱਥੇ ਲਾਈਟਾਂ ਨੇ? ਅੱਜ ਦਿਖਾ ਦਿਓ ਕਿਹੜੇ ਰੋਡ ਲਾਈਟ ਚੱਲ ਰਹੀ ਹੈ।
ਹੁਣ ਜਿਹਦੀ ਗਲਤੀ ਤੋਂ ਹੋਇਆ ਉਹਦੇ ਭਰੋ, ਕੋਈ ਦਿੱਕਤ ਨਹੀਂ ਹੈਗੀ।
ਹੁਣ ਇਸ ਬੰਦੇ ਨੂੰ ਜੇ claim ਨਾ ਮਿਲਦਾ, ਕੌਣ ਭਰੇਗਾ?
ਜਿਹਦੇ ਬੰਦੇ ਤੇ ਹੋਇਆ ਉਹਦੇ ਭਰੋ, ਪਰ ਪਤਾ ਲੱਗਣਾ ਚਾਹੀਦਾ ਕਿਹਦੇ ਬੰਦੇ ਤੋਂ ਹੋਇਆ। ਇਹ ਕੌਣ ਪਤਾ ਕਰ ਸਕਦਾ ਇੱਥੇ?
ਜਿਸ ਬੰਦੇ ਤੇ ਹੋਇਆ ਉਹ ਤਾਂ ਬੰਦਾ ਹੈ ਹੀ ਨਹੀਂ।
ਕੋਈ ਪਤਾ ਕਰ ਸਕਦਾ?
कैमरे नहीं है, कुछ नहीं है।
ਕੋਈ ਨਹੀਂ ਪਤਾ ਕਰ ਸਕਦਾ।
ਲੱਭੋ ਕਿੱਥੇ ਗਿਆ।
ਨਹੀਂ ਪਤਾ ਕਰ ਸਕਦਾ।
ਚੋਰੀ ਹੋ ਰਹੀ ਹੈ ਲੁਧਿਆਣੇ 'ਚ, ਸਭ ਤੋਂ ਜ਼ਿਆਦਾ ਐਕਸ਼ਨ ਲੁੱਟ ਖੋਹ ਚੋਰੀ ਲੁਧਿਆਣੇ 'ਚ ਹੋ ਰਹੀ ਹੈ। ਕਿਉਂ ਹੋ ਰਹੀ ਹੈ? ਐਕਸ਼ਨ ਹੀ ਕੋਈ।